ਹੂੰ।
ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਉਨਾ ਚਿਰ ਸਾਨੂੰ ਸਾਹ ਨਹੀਂ ਆਉਂਦਾ।
ਤੁਹਾਨੂੰ ਲੱਗਦਾ ਹੈ ਕਿ ਕੁਰਬਾਨੀਆਂ ਦੇ ਕੇ ਖਾਲਸਾ ਰਾਜ ਆਊਗਾ ਜਾਂ ਵੋਟਾਂ ਦੇ ਥਰੂ ਆਊਗਾ?
ਉਹ ਵੋਟਾਂ ਵਾਟਾਂ ਨਾਲ ਨਹੀਂ ਆਉਂਦਾ, ਭੁੱਲ ਜਾਣ।
ਹੂੰ
ਸਾਨੂੰ ਕਿਹੜੇ ਵੋਟਾਂ ਵਾਲਿਆਂ ਨੇ ਦੇਣਾ ਰਾਜ, ਨਾਲੇ ਕਿਹੜਾ ਉਹ ਹੋਣਾ, ਇਹਦਾ ਵੋਟਾਂ ਪਵਾ ਕੇ ਰਾਹ ਪੈਂਦੇ ਨੇ।
ਹੂੰ ਹੂੰ ਦੀਆਂ ਗੱਲਾਂ 'ਚ ਸਾਰੀਆਂ ਸੱਚ ਹੋ ਰਹੀਆਂ।
ਸੱਚ ਹੋ ਰਹੀਆਂ ਨੇ। ਹੁਣ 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 ਰੋਂਦੇ ਨੇ, ਹੁਣ ਹੱਥ ਲਾ ਲਾ ਦੇਖਦੇ ਨੇ। ਜਦ ਉਹਨੂੰ ਗਦਾਰੀ ਦੇ ਕਿਤਾਬ ਦਿੱਤੇ ਤੀ,
ਚੰਡੀਗੜ੍ਹ ਵੀ ਪੰਜਾਬ ਤੋਂ ਵੱਖ ਕਰ ਦੇਣਗੇ।
ਐਂ ਕਿਵੇਂ ਕਰ ਦੇਣਗੇ?
ਹੂੰ
ਜਾਂ ਮਰ ਜਾਂਗੇ ਫੇਰ ਕਰ ਲੈਣ। ਜਿੱਦਣੇ ਆਪਣੇ ਆਹ ਬੇਅੰਤ ਦਾ ਮੁੰਡਾ ਜਿਤਾਇਆ, ਅਸੀਂ ਉੱਥੇ ਰਹੇ ਚਾਰ ਚਾਰ ਪੰਜ ਦਿਨ ਤਾਂ ਉੱਥੇ ਪੱਕੇ ਹੀ ਰਹੇ, ਠੀਕ ਆ।
ਹੂੰ ਹੂੰ
ਉਦੋਂ ਕੋਈ ਨਹੀਂ ਤੀ, ਹੁਣ ਉੱਥੇ ਛੱਤੀ ਗਦਾਰ ਇਕੱਠੇ ਹੋ ਗਏ। ਕੀ ਕਰਦਾ ਉਹ ਅੰਦਰ ਬੈਠਾ ਕਰੂਗਾ?
ਅ, ਹੂੰ
ਕੀ ਕੀ ਗੁਨਾਹ ਹੋਇਆ ਤੀ ਤੋਂ ਕਾਹਦੀ ਲਾਈ ਹੈ?
ਹੂੰ ਹੂੰ
ਆ ਪੁੱਤ ਖਾਣ ਦੇ ਉੱਥੇ ਥਾਂ ਥਾਂ ਧਮਾਕੇ ਹੁੰਦੇ ਨੇ ਦਿੱਲੀ 'ਚ। ਲਿਆ ਦੇਖਾ ਦਿਖਾ ਮੈਨੂੰ ਕਿਹਦੇ ਤੇ ਐਨਐਸਏ ਲਾਈ ਆ। ਉਹਨਾਂ ਸਮਾਂ ਸਿਕਿਉਰਟੀਆਂ ਦਿੰਦੇ ਨੇ ਭਣੋਈਆਂ ਨੂੰ ਆਪਦੇ ਨੂੰ। ਚੱਲ ਚੱਲੀਏ।
ਇੱਕ ਨਵਾਂ ਧਰਨਾ ਲੱਗਦਾ ਹੈ, ਕਿਤੇ ਅਧਿਆਪਕ ਬੈਠੇ ਆ, ਕਿਤੇ ਸਟੂਡੈਂਟ ਬੈਠੇ ਆ, ਕਿਤੇ ਪਟਵਾਰੀ ਵਰਗ ਬੈਠਾ ਹੈ, ਕਿਤੇ ਅ, ਬੱਸਾਂ ਦੇ ਡਰਾਈਵਰ ਬੈਠੇ ਆ।
ਇਹਨਾਂ ਨੇ ਜਾਣ ਕੇ ਕਰਿਆ ਵੀ ਥੋੜੇ ਥੋੜੇ ਖਿੰਡ ਜਾਣ, ਇਕੱਠੇ ਨਾ ਹੋਣ।
ਹੂੰ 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 ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਮੋਰਚੇ ਦੇ ਵਿੱਚ ਖੜੇ ਆ। ਅ, ਮੇਰੇ ਨਾਲ ਜਿਹੜੇ ਮਾਤਾ ਜੀ ਨੂੰ ਤੁਸੀਂ ਦੇਖ ਰਹੇ ਹੋ, ਸੰਗਰੂਰ ਤੋਂ ਆਏ ਨੇ ਮਾਤਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਦੋਂ ਤੋਂ ਹਾਜ਼ਰੀ ਭਰ ਰਹੇ ਹੋ ਇੱਥੇ ਧਰਨੇ ਦੇ ਵਿੱਚ?
ਅਸੀਂ ਤਿੰਨ ਸਾਲ ਦੇ ਤਾਂ ਬੰਦੀ ਸਿੰਘਾਂ ਦੇ ਬੈਠੇ।
ਹੂੰ
ਹੁਣ ਇੱਥੇ ਜਿੱਦਣ ਦਾ ਬੱਚਿਆਂ ਨੇ ਚੱਕਣ ਚੱਕਿਆ, ਪਹਿਲਾਂ ਵੀ ਆਏ ਤੀ, ਪਹਿਲਾਂ ਵੀ ਰੌਲਾ ਪਿਆ ਤੀ, ਪਰ ਜਦ ਵੀ ਇਹਨਾਂ ਦੇ ਵਿੱਚ ਆਏ ਤੇ ਸ਼ਾਮਲ ਹੋਏ ਤੇ, ਹੁਣ ਫੇਰ ਉਦਣ ਦੇ ਹੀ ਫਿਰਦੇ ਆ।
ਹੂੰ
ਦੋ ਗੱਡੀਆਂ ਆ ਜਾਣ, ਤਿੰਨ ਆ ਜਾਣ ਸਾਡੀਆਂ, ਦਿੰਨੇ ਆ ਸਾਥ ਬੱਚਿਆਂ ਦਾ ਜਿੰਨਾ ਕੁ ਦਿੱਤਾ ਜਾਂਦਾ, ਠੀਕ ਆ, ਆਉਨੇ ਆ।
ਹੂੰ
ਹੁਣ ਵੀ ਜਿੱਥੇ ਜਦ ਕਾਲ ਦੇਣਗੇ ਡਟ ਕੇ ਮੁਕਾਬਲਾ ਕਰਾਂਗੇ। ਆਉਣਗੇ ਪਿੱਛੋਂ ਵੀ ਆਉਣਗੇ। ਉਦਣ ਤੁਹਾਨੂੰ ਦਸ ਤਰੀਕ ਨੂੰ ਦੱਸਤਾ ਵੀ ਹਾਂ ਕਿੰਨੇ ਕੁ ਆਉਂਦੇ ਨੇ, ਠੀਕ ਆ।
ਹੂੰ। ਮਾਤਾ ਜੀ, ਯੂਨੀਵਰਸਿਟੀ ਦੇ ਵਿੱਚ ਜਿੱਥੇ ਆਪਾਂ ਖੜੇ ਆ ਜਾਂ ਇਹ ਚੰਡੀਗੜ੍ਹ ਜਿਹੜਾ ਸ਼ਹਿਰ ਵਸਿਆ ਹੋਇਆ, ਇਹ ਪੰਜਾਬ ਦੀ ਧਰਤੀ ਹੈ, ਪਰ ਇੱਥੇ ਪੰਜਾਬੀਆਂ ਨੂੰ ਹੀ ਆਉਣ ਤੋਂ ਰੋਕਿਆ ਜਾਂਦਾ ਹੈ, ਪੁਲਿਸ ਡਾਂਗਾ ਲੈ ਕੇ ਖੜ ਜਾਂਦੀ ਹੈ।
ਧੱਕੇਸ਼ਾਹੀ ਹੈ, ਧੱਕੇਸ਼ਾਹੀ ਹੈ, ਸਾਡੇ ਗਦਾਰਾਂ ਨੇ ਕਰਾਈ ਹੈ ਧੱਕੇਸ਼ਾਹੀ। ਇਹ ਨਹੀਂ ਕਰ ਸਕਦੇ। ਇਹਨਾਂ ਦੀਆਂ ਕਹਿ ਖੱਲਾ ਤੇ ਸਾਡੇ ਤੇ ਧੱਕੇਸ਼ਾਹੀ ਕਰਦੇ, ਸਾਡੇ ਵਿੱਚੋਂ ਗਦਾਰ ਜੰਮੇ ਵੀ ਨੇ, ਉਹਨਾਂ ਨੇ ਕਰਾਈ ਹੈ, ਇਹਨਾਂ ਦੀਆਂ ਕਹਿ ਖੱਲਾਂ ਨੇ।
ਪਰ ਕਿਸੇ ਹੂੰ ਕਿਸੇ ਸਮੇਂ ਕਾਬਲ ਕੰਧਾਰ ਤੱਕ ਜਿਹੜਾ ਪੰਜਾਬ ਹੋਇਆ ਕਰਦਾ ਸੀ, ਤੇ ਅੱਜ ਜੇ ਦੇਖੀਏ ਤਾਂ ਪੰਜਾਬ ਬਿਲਕੁਲ ਛੋਟਾ ਜਿਹਾ ਛੋਟਾ ਜਿਹਾ ਟੋਟਾ ਰਹਿ ਗਿਆ ਪੰਜਾਬ।
ਠੀਕ ਹੈ, ਕੰਨਿਆ ਕੁਮਾਰੀ ਤੱਕ। ਹਾਂਜੀ,
ਹਰਿਆਣਾ, ਹਿਮਾਚਲ ਤਾਂ ਹੁਣੇ ਹੀ ਵੱਖ ਕੀਤੇ ਆ।
ਪੰਜਾਬੀ ਸੂਬੀ ਰਹਿ ਗਈ, ਕਿੱਥੇ ਪੰਜਾਬ ਸੂਬਾ ਤੀ, ਠੀਕ ਆ।
ਬਿਲਕੁਲ ਬਿਲਕੁਲ ਮਾਤਾ ਅ, ਜੀ।
ਇਹ ਗਦਾਰਾਂ ਨੇ ਖੰਡਾਤਾ, ਕਦੇ ਇੱਧਰਲਾ ਖੂੰਜਾ ਵੜਤਾ, ਕਦੇ ਇੱਧਰਲਾ ਖੂੰਜਾ ਵੜਤਾ, ਨਿੱਤ ਨਵੇਂ ਆਉਂਦੇ ਨੇ, ਲੁੱਟਦੇ ਨੇ, ਲੁੱਟ ਕੇ ਰਾਹ ਪੈ ਜਾਂਦੇ ਨੇ।
ਹੂੰ ਹੂੰ ਤੁਹਾਨੂੰ ਲੱਗਦਾ ਹੁਣ ਚੰਡੀਗੜ੍ਹ ਵੀ ਪੰਜਾਬ ਤੋਂ ਵੱਖ ਕਰ ਦੇਣਗੇ?
ਹੈਂ,
ਚੰਡੀਗੜ੍ਹ ਵੀ ਪੰਜਾਬ ਤੋਂ ਵੱਖ ਕਰ ਦੇਣਗੇ?
ਐਂ ਕਿਵੇਂ ਕਰ ਦੇਣਗੇ?
ਹੂੰ
ਜਾਂ ਮਰ ਜਾਂਗੇ ਫੇਰ ਕਰ ਲੈਣ, ਜਿੱਥੇ ਮਰਜ਼ੀ ਕਰ ਲੈਣ, ਜਾਂ ਖਤਮ ਹੀ ਹੋ ਗਏ।
ਹੂੰ ਹੂੰ
ਨਹੀਂ ਛੱਡਦੇ ਨਹੀਂ ਪੁੱਤ। ਇਹ ਪੰਜਾਬ ਦੀ ਧਰਤੀ 'ਚ ਹੈ, ਬਣਾਇਆ ਵੀ ਪੰਜਾਬ ਨੇ ਹੈ, ਕਿਸੇ ਅਦਾਲਤ ਦੀ ਇਹਦੇ ਤੇ ਕੌਡੀ ਨਹੀਂ ਲੱਗੀ ਵੀ।
ਹੂੰ
ਇਹ ਸਾਡੇ ਸਿੱਖਾਂ ਨੇ ਆਪਦੇ ਪੱਲਿਓਂ ਬਣਾਇਆ ਵੀ ਆ। ਇਹਨਾਂ ਦੀਆਂ ਕਾਇ ਖੱਲਾਂ ਨੇ ਕੀ ਕਹਿੰਦੇ ਨੇ ਦੱਬ ਲੈਣ ਦੀਆਂ, ਐ ਨਹੀਂ ਦੱਬਣ ਦਿੰਦੇ। ਮਰ ਤਾਂ ਪਏ ਜਾਈਏ, ਆ ਜਾਣ ਚੜ ਕੇ ਜਿਹਨੇ ਆਉਣਾ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਮਾਤਾ ਜੀ ਇੱਥੇ ਸੈਨੇਟ ਨੂੰ ਲੈ ਕੇ ਧਰਨਾ ਲੱਗਿਆ ਸੀਗਾ, ਉਦੋਂ ਵੀ ਸੈਨੇਟ ਬਹਾਲ ਕਰਵਾਈ ਸੀ।
ਆਏ ਤੀ ਅਸੀਂ।
ਉਦੋਂ ਦੀਪ ਸਿੱਧੂ ਵੀ ਇੱਥੇ ਆਇਆ ਸੀ। ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀ, ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਵੀ ਇਕੱਲੇ ਸੈਨੇਟ ਨਹੀਂ, ਇੱਥੇ ਵੀਸੀ ਵੀ ਸਾਡਾ ਪੰਜਾਬ ਦਾ ਹੋਣਾ ਚਾਹੀਦਾ ਤੇ ਯੂਨੀਵਰਸਿਟੀ ਵੀ ਪੰਜਾਬ ਨੂੰ ਸੌਂਪਣੀ ਚਾਹੀਦੀ ਹੈ।
ਆਏ ਤੀ ਅਸੀਂ ਵੀ ਆਏ ਤੇ ਹਾਂਜੀ।
ਪਰ ਉਹ ਮੰਗ ਹੈ ਜਿਹੜੀ ਨਾ ਤਾਂ ਉਸ ਸਮੇਂ ਮੋਰਚੇ ਦੇ ਵਿੱਚ ਰੱਖੀ ਗਈ, ਨਾ ਹੀ ਅੱਜ ਦੇ ਮੋਰਚੇ ਦੇ ਵਿੱਚ ਰੱਖੀ ਗਈ ਹੈ। ਦੀਪ ਦੀਆਂ ਗੱਲਾਂ ਅੱਜ ਸਾਰੀਆਂ ਸੱਚ ਹੋ ਰਹੀਆਂ।
ਸਾਡੇ ਸੱਚ ਹੋ ਰਹੀਆਂ ਨੇ। ਹੁਣ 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 ਰੋਂਦੇ ਨੇ, ਹੁਣ ਹੱਥ ਲਾ ਲਾ ਦੇਖਦੇ ਨੇ, ਜਦ ਉਹਨੂੰ ਗਦਾਰੀ ਦੇ ਕਿਤਾਬ ਦਿੱਤੇ ਤੀ।
ਹੂੰ ਹੂੰ
ਹੁਣ ਕਾਹਤੇ ਪਛਤਾਉਂਦੇ ਨੇ? ਬੰਦੇ ਦੇ ਮਰੇ ਤੇ ਮੁੱਲ ਪੈਂਦਾ। ਸਾਡੇ ਤਾਂ ਖੂਨ ਚ ਇਹੋ ਜਿਹਾ ਸਾਡਾ ਕੀ ਕਹਿੰਦੇ ਨੇ ਇਹੋ ਜਿਹਾ ਕੁਲਵਾ, ਮਰੇ ਤੇ ਮਗਰੋਂ ਮੁੱਲ ਪਾਉਂਦੇ ਨੇ, ਜਿਉਂਦੇ ਦੀ ਕੋਈ ਬੁੱਕਤ ਨਹੀਂ। ਜੇ ਜਿਉਂਦੇ ਦੀ ਬੁੱਕਤ ਪਾਣ ਲੈ ਜੇ ਇਹਨਾਂ ਦੀਆਂ ਕਿਆ ਗੱਲਾਂ ਨੇ, ਇਹੋ ਜਿਹੇ ਵੀਹ ਫਿਰਦੇ ਨੇ।
ਹੂੰ ਹੂੰ
ਆਪਾਂ ਹੀ ਪੱਥ ਕੇ ਧਰ ਦਿੰਦੇ ਆ ਕੁਰਸੀਆਂ ਤੇ ਵੀ ਆ ਜਾਓ ਕਰੋ ਸਾਡੇ ਤੇ ਰਾਜ।
ਹੂੰ
ਇਹਨਾਂ ਦੀਆਂ ਕਾਇ ਖੱਲਾਂ ਨੇ। ਜੇ ਸਾਡੇ ਹੀ ਚੰਗੇ ਹੋਣ, ਗਦਾਰ ਤਾਂ ਸਾਡੇ ਵਿੱਚ ਜਾਂਦੇ ਨੇ।
ਹੂੰ
ਗਦਾਰਾਂ ਨੇ ਸਾਡਾ ਪੰਜਾਬ ਖਾ ਲਿਆ।
ਹੂੰ ਪਰ ਦੇਖੀਏ ਤਾਂ ਮਾਤਾ ਜੀ, ਜਿਹੜੇ ਸਾਡੇ ਪੰਜਾਬ ਦੇ ਸੰਘਰਸ਼ੀ ਲੋਕ ਆ, ਜਾਂ ਕਹਿ ਲਈਏ ਕਿ ਜੇ ਪੰਥ ਦੀਆਂ ਵੋਟਾਂ ਦੀ ਗੱਲ ਹੀ ਕਰੀਏ ਤਾਂ ਉਹ ਵੱਖੋ-ਵੱਖ ਪਾਰਟੀਆਂ ਦੇ ਵਿੱਚ ਵੰਡੀਆਂ ਹੋਈਆਂ। ਅ, ਅਕਾਲੀ ਦਲ ਪਾਰਟੀ ਹੀ ਅ, ਤਿੰਨ ਚਾਰ ਅਕਾਲੀ ਦਲ ਬਣੇ ਹੋਏ ਆ। ਹੁਣ ਰੀਸੈਂਟਲੀ ਇੱਕ ਸਿਮਰਜੀਤ ਮਾਨ ਦਾ ਬਿਆਨ ਵੀ ਆਇਆ ਕਿ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਫਤਿਹ ਕਰਨਾ ਤਾਂ ਸਾਰੇ ਅਕਾਲੀਆਂ ਨੂੰ ਇਕੱਠੇ ਹੋਣਾ ਪਊਗਾ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਸਾਰੇ ਅਕਾਲੀ ਇਕੱਠੇ ਹੋ ਜਾਣ, ਫਿਰ ਉਹ ਜਾਂ ਪਹਿਲੇ ਨਾ ਨਾ ਵਿੱਚ ਰੱਖੇ ਜਾਣ, ਕੋਈ ਨਵਾਂ ਚੁਣਨ, ਨਵਾਂ ਨਵੇਂ ਮੁੰਡੇ ਬਥੇਰੇ ਨੇ, ਪੜ੍ਹੇ ਲਿਖੇ ਬਥੇਰੇ ਨੇ, ਗਿਆਨੀ ਬਥੇਰੇ ਨੇ, ਪਰੇ ਤੇ ਪਰੇ ਪਏ ਨੇ ਦਿਮਾਗ ਵਾਲੇ।
ਹੂੰ
ਕਿਤੇ ਉਹ ਬੁੱਝ ਵਰਗੇ ਤਾਂ ਨਹੀਂ ਰਾਜ ਕਰ ਸਕਦੇ ਵੀ ਸੁਖਬੀਰ ਬਾਦਲ ਕਰੂਗਾ। ਉਹ ਪਹਿਲਾਂ ਮਿੱਥ ਲੈਣ ਵੀ ਅਸੀਂ ਇਹਨੂੰ ਕਰਾਂਗੇ ਭਾਈ। ਸਾਰੇ ਅਕਾਲੀ ਦਲ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋ ਜਾਓ, ਲੈ ਨਾਲੇ ਜਿੱਤੂ ਨਾਲੇ ਕੀ ਕਹਿੰਦੇ ਨੇ ਚੱਲੂਗਾ।
ਹੂੰ ਪਰ ਇਹ ਇਕੱਠੇ ਕਿਉਂ ਨਹੀਂ ਹੋ ਰਹੇ?
ਹੋ ਜਾਣਗੇ, ਅਜੇ ਹੋਰ ਤਾਂ ਕੰਮ ਕੀ ਹੋਰ ਖਾਣਗੇ।
ਹੂੰ
ਉਹ ਜਿਹੜੇ ਵਿੱਚ ਖੋਦਾਂ ਵਾਲੇ ਨੇ ਉਹ ਨਹੀਂ ਹੋਣ ਦਿੰਦੇ।
ਹੂੰ ਹਾਂ, ਤਰਨ ਤਾਰਨ ਹਲਕੇ ਨੂੰ ਜਿਹੜਾ ਪੰਥਕ ਹਲਕਾ ਮੰਨਿਆ ਜਾਂਦਾ ਹੈ, ਸੰਦੀਪ ਸਿੰਘ ਦੀ ਸ਼ਹੀਦੀ ਹੈ ਜਿਹੜੀ, ਉਹ ਕੁਰਬਾਨੀ ਹੈ ਬਹੁਤ ਵੱਡੀ ਆ ਪੰਥ ਨੂੰ ਲੈ ਕੇ।
ਹਾਂਜੀ ਹਾਂ, ਉਹ ਸਭ ਨੂੰ ਪਤਾ ਹੈ।
ਉਹਦੇ ਭਰਾ ਨੂੰ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਇੱਕ ਪੰਥਕ ਹਲਕੇ ਤੋਂ ਹੀ ਅ, ਪੰਥ ਵਾਸਤੇ ਕੁਝ ਕਰਨ ਵਾਲਾ ਪਰਿਵਾਰ ਜਿਹੜਾ ਹਾਰ ਚੁੱਕਿਆ।
ਫਿਰ ਹੁਣ ਤੈਨੂੰ ਦੱਸਦੀ ਤਾਂ ਹੈਗੀ, ਜਿੱਦਣੇ ਆਪਣੇ ਆਹ ਬੇਅੰਤ ਦਾ ਮੁੰਡਾ ਜਿਤਾਇਆ, ਅਸੀਂ ਉੱਥੇ ਰਹੇ ਹਾਂ ਚਾਰ ਤਾਂ ਚਾਰ ਪੰਜ ਦਿਨ ਤਾਂ ਉੱਥੇ ਪੱਕੇ ਹੀ ਰਹੇ ਹਾਂ।
ਹੂੰ ਹੂੰ ਹੂੰ
ਠੀਕ ਆ, ਉਦੋਂ ਕੋਈ ਨਹੀਂ ਤੀ। ਹੁਣ ਉੱਥੇ ਛੱਤੀ ਗਦਾਰ ਇਕੱਠੇ ਹੋ ਗਏ, ਇੱਕ ਅੱਧਾ ਨਹੀਂ ਤੀ।
ਹੂੰ
ਜਿਹੜਾ ਸੁਖਬੀਰ ਦੀਆਂ ਵੋਟਾਂ ਇਹਦੇ ਨਾਲੋਂ ਵੀ ਵੱਧ ਗਈਆਂ, ਉਹ ਮਾਇਆ ਨਾਲ ਵਧੀਆ ਨੇ। ਮਾਇਆ ਤਾਂ ਆਪਣੀ ਹੀ ਤੀ ਨਾ, ਕਿਸੇ ਦੀ ਤਾਂ ਹੈ ਨਹੀਂ।
ਹੂੰ
ਸਾਡੀਆਂ ਹੀ ਗੋਲਕਾਂ ਲੁੱਟ ਲੁੱਟ ਲਗਾਏ ਹੋਏ ਨੇ।
ਹੂੰ
ਉਹਨੇ ਕੋਈ ਆਪਦੀ ਕਮਾਈ ਦੀ ਤਾਂ ਦਿੱਤਾ ਨਹੀਂ। ਜਿਹਨਾਂ ਅੰਨੀ ਮਾਇਆ ਸੜਦੇ ਭਾਵਾਂ ਦੀ ਕਿਸੇ ਕਹਿਣ ਨੂੰ ਜਿਹਨੂੰ ਬੁਰਕੀ ਪੈ ਗਈ ਉਹ ਤਾਂ ਭੱਜ ਕੇ ਜਾਊਗਾ।
ਉਹ ਵੀ ਉੱਥੇ ਧੋਖਾ ਹੀ ਹੋਇਆ, ਕਿਸੇ ਨੇ ਇਮਾਨਦਾਰੀ ਨਾਲ ਵੋਟ ਨਹੀਂ ਪਾਈ। ਵੋਟ ਬਹੁਤ ਸੀ ਮੁੰਡੇ ਦੀ, ਜਿੱਤ ਜਾਂਦਾ, ਜਿੱਤਦਾ ਵੀ ਬਹੁਤ ਵੋਟਾਂ ਤੇ, ਪਰ ਆ ਗਦਾਰੀ ਗਦਾਰੀ ਦਾ ਤਾਂ ਸਾਡੇ ਪਿੜ ਖਾਲੀ ਆ।
ਹੂੰ ਹੂੰ ਹੂੰ। ਦੀਪ ਸਿੱਧੂ ਤੋਂ ਬਾਅਦ ਕੋਈ ਚਿਹਰਾ ਦੇਖਦੇ ਹੋ ਤੁਸੀਂ ਜੋ ਪੰਥ ਜਾਂ ਪੰਜਾਬ ਵਾਸਤੇ ਮਰ ਮਿਟਣ ਵਾਲਾ ਹੋਵੇ?
ਉਹ ਜਿਹੜਾ ਉੱਠਦਾ ਉਹਨੂੰ ਤਾਂ ਪਹਿਲਾਂ ਲੈ ਲੈਂਦੇ ਨੇ, ਛੱਡਦੇ ਨੇ, ਜਾਂਦੇ ਨੂੰ ਲੈਂਦੇ ਨੇ।
ਹੂੰ
ਕੋਈ ਵੀ ਉੱਠਦਾ, ਕਿੰਨੇ ਤਾਂ ਬਾਹਰ ਮਰਵਾ ਤੇ ਆ ਜਿਹੜੇ ਇੱਧਰ ਨੇ ਇਹਨਾਂ ਨੂੰ ਨਹੀਂ ਆਉਣ ਦਿੰਦੇ।
ਹੂੰ ਹੂੰ ਹੂੰ
ਚਿਹਰੇ ਤਾਂ ਬਥੇਰੇ ਨੇ, ਕੋਈ ਨਾ ਹੋਰ ਪੈਦਾ ਹੋ ਜੂ, ਇਹਨਾਂ ਦੇ ਮੂੰਹ ਬੰਦ ਕਰਨ ਵਾਲਾ ਹੋ ਜੂ ਪੈਦਾ।
ਹੂੰ ਹੂੰ ਮਾਤਾ ਜੀ, ਪੰਜਾਬ ਦੇ ਵਿੱਚ ਰੋਜ਼ ਇੱਕ ਨਵਾਂ ਧਰਨਾ ਲੱਗਦਾ ਹੈ, ਕਿਤੇ ਅਧਿਆਪਕ ਬੈਠੇ ਆ, ਕਿਤੇ ਸਟੂਡੈਂਟ ਬੈਠੇ ਆ, ਕਿਤੇ ਪਟਵਾਰੀ ਵਰਗ ਬੈਠਾ ਹੈ, ਕਿਤੇ ਅ, ਬੱਸਾਂ ਦੇ ਡਰਾਈਵਰ ਬੈਠੇ ਆ।
ਇਹਨਾਂ ਨੇ ਜਾਣ ਕੇ ਕਰਿਆ ਵੀ ਥੋੜੇ ਥੋੜੇ ਖਿੰਡ ਜਾਣ, ਇਕੱਠੇ ਨਾ ਹੋਣ, ਇਕੱਠ ਨਾ ਹੋਵੇ।
ਹੂੰ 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 ਮਾਤਾ, ਪੰਜਾਬ ਦਾ ਹੱਲ ਕੀ ਹੈ?
ਇਕੱਠ ਅਸੀਂ
ਪੰਜਾਬ ਕਦੋਂ ਖੁਸ਼ਹਾਲ ਬਹਾਲ ਹੋਊਗਾ ਦੁਬਾਰੇ?
ਜਾਂ ਕੋਈ ਨਵੀਂ ਸਦੀ ਜਾਗੂਗੀ ਤਾਂ ਹੋਊਗਾ। ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਉਨਾ ਚਿਰ ਸਾਨੂੰ ਸਾਹ ਨਹੀਂ ਆਉਂਦਾ।
ਹੂੰ ਪਰ ਖਾਲਸਾ ਰਾਜ ਆਊਗਾ ਕਿਵੇਂ?
ਆਊਗਾ ਆਹੀ ਕੁਰਬਾਨੀਆਂ ਦੇ ਕੇ, ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਨੇ।
ਹੂੰ
ਖਬਰਾਂ ਕਿੰਨਾ ਕੁ ਜੀਆ ਘਾਤ ਹੋਣਾ ਇਹ ਕੀ ਪਤਾ।
ਹੂੰ ਜਿਹੜੇ ਵੋਟਾਂ ਦੀ ਗੱਲ ਕਰਦੇ ਆ ਕਿ ਸਾਡੀ ਪੰਥਕ ਪਾਰਟੀ ਹੈ, ਸਾਨੂੰ ਵੋਟਾਂ ਪਾਓ, ਅਸੀਂ ਖਾਲਸਾ ਰਾਜ ਦੁਬਾਰਾ ਵਾਪਸ ਲੈ ਕੇ ਆਵਾਂਗੇ, ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਤੁਹਾਨੂੰ ਲੱਗਦਾ ਹੈ ਕਿ ਕੁਰਬਾਨੀਆਂ ਦੇ ਕੇ ਖਾਲਸਾ ਰਾਜ ਆਊਗਾ ਜਾਂ ਵੋਟਾਂ ਦੇ ਥਰੂ ਆਊਗਾ?
ਉਹ ਵੋਟਾਂ ਵਾਟਾਂ ਨਾਲ ਨਹੀਂ ਆਉਂਦਾ, ਭੁੱਲ ਜਾਣ।
ਹੂੰ
ਸਾਨੂੰ ਕਿਹੜੇ ਵੋਟਾਂ ਵਾਲਿਆਂ ਨੇ ਦੇਣਾ ਰਾਜ, ਨਾਲੇ ਕਿਹੜਾ ਉਹ ਹੋਣਾ। ਇਹਦਾ ਵੋਟਾਂ ਪਵਾ ਕੇ ਰਾਹ ਪੈਂਦੇ ਨੇ।
ਹੂੰ ਹੂੰ
ਆ ਸਾਨੂੰ ਕਹਿੰਦੇ ਸੀ ਵੀ ਤੁਹਾਡੇ ਛੱਡ ਦਾਂਗੇ, ਤੁਹਾਡੇ ਕੀ ਕਹਿੰਦੇ ਨੇ ਬੰਦੀ ਸਿੰਘ ਛੱਡ ਦਾਂਗੇ, ਪਾਓ ਜੀ ਪਹਿਲੇ ਨੰਬਰ ਤੇ ਛੱਡਾਂਗੇ, ਪਾਓ ਜੀ।
ਹੂੰ
ਕੇਜਰੀਵਾਲ ਨੇ ਸਹੁੰ ਚੱਕੀ ਤੀ, ਬੇੜੀ ਬੈਠੀ ਵਾਲੇ ਨੇ, ਕਹਿੰਦਾ ਮੇਰੇ ਟੇਬਲ ਤੇ ਕਾਪੀ ਪਈ ਐ, ਮੈਂ ਤਾਂ ਇੱਕ ਸਾਈਨ ਹੀ ਕਰ ਦੇਣੇ ਨੇ ਭੁੱਲਰ ਖਾਤਰ।
ਹੂੰ ਹੂੰ
ਦੇਖੋ ਮਰਨ ਕਿਨਾਰੇ ਹੋਇਆ ਪਿਆ, ਕੀ ਕਰਨਗੇ?
ਹੂੰ ਬੰਦੀ ਸਿੰਘਾਂ ਨੂੰ ਛੱਡਦੇ ਕਿਉਂ ਨਹੀਂ?
ਉਹ ਤੇਰੀ ਬਾਹ ਜਾ ਬੇੜੀ ਤਾਂ ਤਾਂ ਉਹਦੇ ਨਾਲੋਂ ਜ਼ਿਆਦਾ ਕੀ ਜੇ ਕਹੇ ਵੀ ਤੇਰੀ ਦਫੜੀ ਤਾਂ ਜ਼ਿਆਦੇ ਪੱਟੀ ਗਈ ਜੇ ਤੁਸੀਂ ਥੁੱਕ ਕੇ ਚੱਟਦੇ ਹੋ।
ਹੂੰ ਬੰਦੀ ਸਿੰਘਾਂ ਨੂੰ ਛੱਡਦੇ ਕਿਉਂ ਨਹੀਂ? ਐਸਾ ਕੀ ਡਰ ਹੈ ਬੰਦੀ ਸਿੰਘਾਂ ਤੋਂ ਉਹਨਾਂ ਨੂੰ?
ਆਹੀ ਇਹਨਾਂ ਦਾ ਵੋਟਾਂ ਦਾ ਮਸਲਾ।
ਹੂੰ ਵੋਟਾਂ ਵਾਸਤੇ ਰੱਖਿਆ ਹੋਇਆ ਇਹ ਮਸਲਾ ਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਸਾਰੇ ਕਹਿੰਦੇ ਅਸੀਂ ਛੱਡਾਂਗੇ ਛੱਡਾਂਗੇ।
ਬਸ ਬਸ ਕਿਸੇ ਕਿਸੇ ਤੇ ਕੋਈ ਕੇਸ ਨਹੀਂ, ਸਾਰੇ ਜਿੱਤੇ ਹੋਏ ਨੇ।
ਹੂੰ ਹੂੰ ਅੰਮ੍ਰਿਤਪਾਲ ਨੂੰ ਕਿਵੇਂ ਦੇਖਦੇ ਹੋ ਮਾਤਾ?
ਹੋਰ ਦੱਸ ਕੀ ਕਹਿਣਾ। ਅੰਮ੍ਰਿਤਪਾਲ ਨੇ ਕੀ ਕਰ ਲਿਆ?
ਹੂੰ ਹੂੰ
ਉਹਨੇ ਕੀ ਕੁੜੀ ਕੱਢ ਲਈ ਕਿਸੇ ਦੀ? ਉਹਨੇ ਕੀ ਕਰ ਲਿਆ? ਉਹ ਬੱਚਿਆਂ ਨੂੰ ਰਾਹ ਪਾਉਂਦਾ ਸੀ, ਨਸ਼ੇ ਛਡਾਉਂਦਾ ਸੀ।
ਹੂੰ
ਇਹਨਾਂ ਨੇ ਕਿੱਡਾ ਇਸ਼ੂ ਬਣਾਇਆ।
ਹੂੰ
ਉਹ ਵਿੱਚ ਆਪਦੇ ਬਾਂਦਰ ਬਾੜ ਕੇ, ਬਾਂਦਰਾਂ ਨੇ ਉੱਥੇ ਕੀ ਕਹਿੰਦੇ ਨੇ ਪਾਇਆ ਭਜਵਾੜ, ਤਾਂ ਉਹ ਗ੍ਰਿਫਤਾਰ ਕਰਾਇਆ, ਤਾਂ ਉਹਦੇ ਮਗਰ ਪੁਲਿਸ ਲੱਗੀ।
ਹੂੰ
ਜੇ ਉਹ ਗਦਾਰ ਵਿੱਚ ਮੂਹਰੇ ਹੋ ਕੇ ਨਾ ਕਰਦੇ, ਉਹਨੇ ਕਾਸ ਨੂੰ ਉੱਥੇ ਜਾਣਾ ਸੀ।
ਗਰਦਾਰ
ਉਹ ਗਦਾਰਾ ਨਹੀਂ ਕਰਿਆ।
ਬਾਹਰ ਆਊਗਾ?
ਆਊਗਾ ਹੋਰ ਕਿਤੇ, ਹੁਣ ਇਹਨੂੰ ਉੱਥੇ ਹੀ ਰੱਖਣਗੇ।
ਆਊਗਾ। ਹਾਂ,
ਹੂੰ ਕਿਤੇ ਬੰਦੀ ਸਿੰਘਾਂ ਵਾਂਗੂ ਸਾਰੀਆਂ ਉਮਰਾਂ ਜੇਲ੍ਹਾਂ 'ਚ।
ਲੈ ਵਾਹ ਵੀ ਬਸ ਤਾਂ ਕਹਿੰਦੇ ਉਹਨਾਂ ਤੋਂ ਪਹਿਲਾਂ ਆਵੇ, ਅਸੀਂ ਤਾਂ ਇਹ ਕਹਿੰਦੇ ਆ।
ਹੂੰ
ਦੱਸ ਮੈਨੂੰ ਆਊਗਾ
ਹੂੰ ਹੂੰ ਉਹਦੇ ਤੋਂ ਉਮੀਦ ਦੀ ਕਿਰਨ ਜਾਗਦੀ ਹੈ।
ਬਾਈ। ਓਹੋ, ਉਹ ਤਾਂ ਹੀ ਉਹਨੂੰ ਵੋਟਾਂ ਪਾਈਆਂ ਤੀ, ਤਾਂ ਹੀ ਜਿਤਾਇਆ ਤੀ। ਜੇ ਜਾਂ ਮੈਂ ਮੀਠੀ ਗਈ
ਬਾਹਰ ਆਊਗਾ।
ਹੂੰ ਹੂੰ ਪਰ ਲੋਕ ਤਾਂ ਇਹ ਕਹਿੰਦੇ ਆ ਕਿ ਉਹਨੂੰ ਪੰਥਕ ਉਮੀਦਵਾਰ ਦੇ ਤੌਰ ਤੇ ਖੜਾ ਸੀ, ਵੋਟਾਂ ਪਾ ਕੇ ਜਿਤਾਇਆ, ਪਰ ਹਲਕਾ ਖਡੂਰ ਸਾਹਿਬ ਦਾ ਕੀ ਵਿਕਾਸ ਕੀਤਾ?
ਕੀ ਕਰਦਾ ਉਹ? ਅੰਦਰ ਬੈਠਾ ਕਰੂਗਾ। ਜਦੇ ਤਾਂ ਅੰਦਰ ਕਰਤਾ।
ਹੂੰ
ਅੰਦਰ ਬੈਠੇ ਨੂੰ ਤਾਂ ਜਿਤਾਇਆ।
ਹੂੰ
ਜਾਣ ਕੇ ਉਹਦੇ ਤੇ ਐਨਐਸਏ ਫੇਰ ਲਾਤੀ। ਕੀ ਕੀ ਗੁਨਾਹ ਹੋਇਆ ਤੀ ਉਹ ਤੋਂ? ਕਾਹਦੀ ਲਾਈ ਹੈ?
ਹੂੰ
ਆ ਪੁੱਤ ਖਾਣ ਦੇ ਇੱਥੇ ਥਾਂ ਥਾਂ ਧਮਾਕੇ ਹੁੰਦੇ ਨੇ ਦਿੱਲੀ 'ਚ। ਜਾਂ ਦੇਖਾ, ਦਿਖਾ ਮੈਨੂੰ ਕਿਹਦੇ ਤੇ ਐਨਐਸਏ ਲਾਈ ਆ। ਉਹਨਾਂ ਨੂੰ ਸਮਾਂ ਸਿਕਿਉਰਟੀਆਂ ਦਿੰਦੇ ਨੇ ਭਣੋਈਆਂ ਨੂੰ ਆਪਦਿਆਂ ਨੂੰ। ਚੱਲ ਚੱਲੀਏ।
ਚਲੋ, ਵਾਹਿਗੁਰੂ ਜੀ ਕਾ
ਖਾਲਸਾ।